ਪਰ ਇੱਕ ਗੱਲ ਹੈ ਵੀ ਮੈਂ ਡੂਢ ਲੱਖ ਵਾਲੀ ਰੀਸ ਨਹੀਂ ਕਰਦੀ ਇਹਦੀ।
ਤੇ
ਇਹ ਦੂਜੇ ਸੂਏ ਵਾਸਤੇ ਗੱਭਣ ਸਵਾ ਤਿੰਨ ਮਹੀਨਿਆਂ ਦੀ, ਚੌਦਾਂ ਲੀਟਰ ਦੁੱਧ ਹੈ ਜੀ।
ਚੈੱਕ
ਹੁਣ ਬਾਈ ਲੀਟਰ ਦੁੱਧ ਦੇ ਤਿਆਰ ਹੈ।
ਅੱਛਾ ਬਾਈ, ਮਾਂ ਦਾ ਰਿਕਾਰਡ ਚੰਗਾ ਗਾ, ਚੰਗੀ ਸੰਭੀ ਪਲੀ ਹੈ। ਤੇ ਬਾਕੀ ਤੁਸੀਂ ਅਡਰ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ। ਬਾਰਾਂ ਲੀਟਰ ਦੁੱਧ ਤਿਆਰ ਹੈ ਤੇ ਤਸੱਲੀ ਆਓ ਹੈ, ਮਗਰ ਵੱਛੀ ਹੈ।
ਜਮਾ ਚੋ ਕੇ ਤਸੱਲੀ ਕਰ ਸਕਦਾ। ਮਗਰ ਵੱਛੀ ਹੈ ਜੀ।
ਠੀਕ ਹੈ, ਇਹਦੇ ਮਗਰ ਬੱਚੀ ਦੋਸਤੋ ਤੁਸੀਂ ਦੇਖ ਸਕਦੇ ਹੋ।
ਦੁੱਧ ਦਾ ਇਸ ਟਾਈਮ ਪੰਦਰਾਂ ਕਿਲੋ ਤਿਆਰ ਹੈ। ਦੁੱਧ ਪੰਦਰਾਂ ਸੋਲਾਂ ਕਿਲੋ ਐਤਕੀ ਖੁੱਲਾ ਪਾ ਦੂ ਯਾਨੀ ਕਿ।
ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਮੰਡੀ ਤੇ ਜ਼ਿਲ੍ਹਾ ਇਹਨੂੰ ਬਰਨਾਲਾ ਪੈ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਪੰਜ ਗਾਵਾਂ, ਕੁਛ ਤਾਜ਼ੀਆਂ ਸੂਈਆਂ, ਕੁਛ ਤੋਕੜ ਗੱਭਣ ਹੈ ਤੇ ਵੈਰਾਈਟੀ ਹਰੇਕ ਤਰ੍ਹਾਂ ਦੀ ਹੈ। ਐਚ ਐਫ ਦੇ ਵਿੱਚ ਵੀ ਹੈ, ਜਰਸੀ ਵੀ ਹੈ, ਸਾਹੀਵਾਲ ਵੀ ਹੈ, ਕ੍ਰੋਸ ਵੀ ਹੈ ਤੇ ਦੋ ਆਪਾਂ ਝੋਟੀਆਂ ਲੈ ਕੇ ਆਏ ਹਾਂ। ਤਕਰੀਬਨ ਕੁੱਲ ਸੱਤ ਅੱਠ ਨਗ ਵਿਕਾਊ ਆ ਗਏ। ਜਿਹੜਾ ਵੀ ਨਗ ਤੁਹਾਨੂੰ ਪਸੰਦ ਆਉਂਦਾ, ਆ ਕੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਹੋਗੇ, ਵੀਡੀਓ ਲੰਮੀ ਹੋ ਜੂ ਫਿਰ। ਤੇ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਦੱਸ ਦਿਓ।
ਨਾਂ ਜੀ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹੈ।
ਠੀਕ ਹੈ ਜੀ।
ਫੋਨ ਨੰਬਰ ਹੈ ਨੜਿੰਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਤੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਸੱਤ ਨਗ ਲੈ ਕੇ ਆਏ ਹਾਂ, ਹਨਾ?
ਹਾਂ, ਸੱਤ ਨਗ ਲੈ ਕੇ ਆਏ ਆ, ਜਿਨ੍ਹਾਂ ਦੇ ਵਿੱਚੋਂ ਮੰਨ ਲਓ ਵੀ ਦੋ ਤਾਜ਼ੀਆਂ ਸੂਈਆਂ, ਦੋ ਵਹਿੜਾਂ ਸੂਣ ਵਾਲੀਆਂ ਨੇ ਗੱਭਣਾਂ, ਇੱਕ ਵਹਿੜ ਗੱਭਣ ਤੋਕੜਾ ਤੇ ਦੋ ਝੋਟੀਆਂ ਦੇ ਵਿੱਚੋਂ ਇੱਕ ਝੋਟੀ ਸੂਈ, ਇੱਕ ਸੂਣ ਵਾਲੀ।
ਹਾਂਜੀ, ਠੀਕ ਹੈ, ਠੀਕ ਹੈ, ਸਾਰੇ ਤਰ੍ਹਾਂ ਦੀ ਵੈਰਾਈਟੀ ਕੋਈ ਹੈ ਨਾ?
ਹਾਂਜੀ ਹਾਂ, ਸਾਰੇ ਤਰ੍ਹਾਂ ਦੇ ਡੰਗਰ ਆ।
ਠੀਕ ਹੈ, ਤੇ ਇਧਰੋਂ ਆਪਾਂ ਐਚ ਐਫ ਗਾਂ ਤੋਂ ਸ਼ੁਰੂ ਕਰ ਲਈਏ ਨਾ?
ਹਾਂ, ਗੱਭਣ ਵਹਿੜ ਤੋਂ ਸਟਾਰਟ ਕਰ ਲਾਂਗੇ।
ਕੀ ਡਿਟੇਲ ਹੈ ਇਹਦੀ?
ਇਹਦਾ ਦੂਜਾ ਸੂਆ ਹੈ, ਅੱਠ ਕੁ ਦਿਨ ਬਾਕੀ ਹੈ।
ਠੀਕ ਹੈ। ਠੀਕ ਹੈ।
ਪਹਿਲੇ ਸੂਏ ਦਾ ਜੋ ਦੁੱਧ ਰਿਹਾ ਹੋਇਆ ਤਾਂ ਮੰਨ ਲਓ ਵੀ ਹੁਣ ਚੰਗੇ ਸੈਕਸਰ ਤੋਂ ਗੱਭਣ ਹੋਈ ਵੀ ਆ, ਆਪ ਵੀ ਬੱਚੀ ਚੰਗੀ ਹੈ।
ਹਾਂ, ਠੀਕ ਹੈ।
ਐਤਕੀ ਤੀਹ ਲੀਟਰ ਦੀ ਉਮੀਦ ਆ, ਖੁੱਲਾ ਪਾਊਗੀ ਬੱਚੀ।
ਠੀਕ ਹੈ।
ਮੰਨ ਲਓ ਵੀ ਪਲੂਣ ਦਾ ਪਾਇਆ ਵਾ ਪੱਚੀ ਛੱਬੀ ਕਿਲੋ।
ਠੀਕ ਹੈ।
ਹਾਂਜੀ।
ਤੇ ਇਸ ਵਾਰ ਮਤਲਬ ਵਧੀਆ ਚੰਗੀ ਉਮੀਦ ਆ ਗਈ।
ਹਾਂਜੀ ਹਾਂ, ਪੂਰੀ ਫੁੱਲ ਚੰਗੀ ਗਾਂ ਬੈੜੀ, ਬਹੁਤ ਢਾਂਚਾ ਢੂੰਚਾ ਚੰਗਾ ਵਹਿੜ ਦਾ।
ਠੀਕ ਆ। ਤੇ ਰੇਟ ਕੀ ਕਰਦੇ ਆਪਾਂ ਇਹਦਾ?
ਰੇਟ ਇਹਦਾ ਆਪਾਂ ਲੱਖ ਰੁਪਏ ਚੋਂ ਮਾਣ ਤਾਨ ਕਰ ਦਾਂਗੇ ਕੱਚੀ ਕੱਚੀ ਹੈ।
ਠੀਕ ਹੈ। ਲਓ ਜੀ ਦੋਸਤੋ, ਚੰਗੀ ਸੰਭੀ ਪਲੀ ਹੈ ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਹੈ। ਥਣ ਥੁਣ ਬਹੁਤ ਚੰਗੇ ਹੈਗੇ।
ਸਪੇਸ ਪੂਸ ਬਹੁਤ ਆ ਬੱਚੀ ਦੀ, ਬਹੁਤ ਸੋਹਣਾ ਢਾਂਚਾ, ਸੋਹਣੀ ਲੰਬੀ ਲੰਬੀ ਆ।
ਮੋੜ ਲਾ।
ਬਾਕੀ ਬਰੀਡ ਫੁੱਲ ਆ ਬੱਚੀ ਦੀ।
ਤੇ ਬਾਕੀ ਕੁਛ ਕੁ ਦਿਨ ਬਾਕੀ ਆ ਜੇ ਤੇ ਥਣ ਥੁਣ ਬਹੁਤ ਚੰਗੇ ਆ, ਮੋਟੇ ਥਣ ਆ।
ਹਾਂ, ਹਾਲੇ ਤਾਂ ਆਰਡਰ ਊਡਰ ਤਿਆਰ ਕਰਨਾ ਬੱਚੀ ਨੇ।
ਬਾਕੀ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਥਣਾਂ ਦੇ ਵਿੱਚ ਸਪੇਸ ਬਹੁਤ ਹੈਗੀ, ਇੱਕੋ ਜਿਹਾ ਥਣ ਆ ਜਮਾਂ। ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ। ਰੇਟ ਇਹਦਾ ਕਿੰਨਾ ਦੱਸਿਆ ਸੀ?
ਇੱਕ ਲੱਖ ਚੋਂ ਮਾਣ ਤਾਨ ਹੋ ਜੂ ਜੀ।
ਲੱਖ ਦੇ ਵਿੱਚੋਂ ਮਾਣ ਤਾਣ ਹੋ ਜੂ।
ਇਹ ਆ ਗਈ ਐਚ ਐਫ ਦੇ ਵਿੱਚ ਤੇ ਦੂਜੇ ਨੰਬਰ ਤੇ ਸਾਹੀਵਾਲ ਆ ਗਈ।
ਸਾਹੀਵਾਲ ਜੀ।
ਠੀਕ ਹੈ, ਇਹਦੀ ਕੀ ਡਿਟੇਲ ਆ?
ਇਹਦੇ ਮੰਨ ਲਓ ਵੀ ਛੇ ਕੁ ਦਿਨ ਬਾਕੀ ਆ, ਪਹਿਲਣ ਬੱਚੀ ਆ ਦੋਂਦੀ।
ਠੀਕ ਆ, ਦੋ ਦੰਦ
ਮਾਂ ਦਾ ਰਿਕਾਰਡ ਬਹੁਤ ਚੰਗਾ ਸੀ, ਬੱਚੀ ਵੀ ਆਪ ਜਾਣੀ ਕਿ ਵੀਹ ਤੋਂ ਬਾਹਰ ਬਾਹਰ ਦੁੱਧ ਪਾ ਦੂ। ਮਾਂ ਦਾ ਚੌਂਤੀ ਪੈਂਤੀ ਕਿਲੋ ਦਾ ਰਿਕਾਰਡ ਤੀਜੇ ਸੂਏ ਦਾ ਰਿਹਾ,
ਪਹਿਲੇ ਸੂਏ ਪਾ ਦੂ ਇੰਨਾ ਹਨਾ। ਕਿੰਨਾ ਸੀ ਮਾਂ ਦਾ?
ਚੌਂਤੀ ਕਿਲੋ ਦਾ ਰਿਕਾਰਡ ਤੀਜੇ ਸੂਏ ਦਾ।
ਤੀਜੇ ਸੂਏ ਦਾ।
ਹਾਂ, ਲੂਣ ਚੌਵੀ ਪੱਚੀ ਕਿਲੋ ਤੋਂ ਸਟਾਰਟ ਹੋਈ ਸੀ।
ਠੀਕ ਆ। ਕਿੰਨੇ ਕੁ ਦਿਨ ਰਹਿੰਦੇ ਆ ਇਹਦੇ?
ਇਹਦੇ ਪੰਜ ਕੁ ਦਿਨ ਬਾਕੀ ਆ।
ਲਓ ਵੀ ਦੋਸਤੋ, ਇਹ ਪਿਓਰ ਸਾਹੀਵਾਲ ਦੇ ਵਿੱਚ ਹੈ ਤੇ ਮਾਂ ਦਾ ਰਿਕਾਰਡ ਚੰਗਾ ਗਾ, ਚੰਗੀ ਸੰਭੀ ਪਲੀ ਹੈ।
ਆ ਜਾ ਪੁੱਤ ਆ ਜਾ।
ਤੇ ਬਾਕੀ ਤੁਸੀਂ ਅਡਰ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ ਹੈ। ਇੱਕ ਪਾਸੇ ਥੋੜੀ ਜਿਹੀ ਭਲੂਣ ਆ ਗਈ ਤੇ ਬਾਕੀ ਥਣਾ ਦਾ ਸਾਈਜ਼ ਬਹੁਤ ਵਧੀਆ ਗਾ, ਕੁਛ ਕੁ ਦਿਨ ਰਹਿੰਦੇ ਆ ਤੇ ਬਹੁਤ ਸੋਹਣੀ ਸਾਫ ਸੁਥਰੀ ਸਾਹੀਵਾਲ ਆ ਗਈ, ਬਹੁਤ ਚੰਗੀ ਆ ਗਈ।
ਉਹ ਤਾਂ ਹੁਣ ਬਾਦੀ ਪਾਉਣ ਲੱਗੀ, ਫਿਰ ਤਿਆਰੀ ਚ ਆ ਗਈ ਨਾ ਬੱਚੀ। ਹਾਂ, ਬਾਕੀ ਬੱਚੀ ਪਲਾਈ ਪੂਈ ਬਹੁਤ ਆ ਬੱਚੀ। ਹਾਂਜੀ, ਹੌਲੀ ਪੁੱਤ।
ਤੇ ਬਾਕੀ ਅਡਰ ਦੀ ਕੁਆਲਿਟੀ ਬਹੁਤ ਚੰਗੀ ਹੈ ਤੇ ਚੰਗੀ ਸੰਭੀ ਪਲੀ ਹੈ। ਇਹਦਾ ਰੇਟ
ਇਹਦਾ ਪਚਾਸੀ ਹਜ਼ਾਰ ਤੋਂ ਕਰ ਦਾਂਗੇ ਮਾਨਤਾਨ।
ਇਹਦਾ ਪਚਾਸੀ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ। ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣੀ ਆ, ਚੰਗੀ ਆ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀ, ਸਾਫ ਸੁਥਰੀ ਆ ਪੂਰੀ। ਫਿਰ ਵੀ ਅੱਗੇ ਤਸੱਲੀ ਤੁਸੀਂ ਕਰਨੀ ਹੈ। ਤੀਜੇ ਨੰਬਰ ਵਾਲੀ ਬਾਈ
ਇਹ ਦੂਜੇ ਸੂਏ ਵਾਸਤੇ ਗੱਬਣ ਸਵਾ ਤਿੰਨ ਮਹੀਨਿਆਂ ਦੀ, ਚੌਦਾਂ ਲੀਟਰ ਦੁੱਧ ਹੈ ਜੀ।
ਚੈੱਕ ਪਾਸ ਆ।
ਹਾਂਜੀ ਹਾਂ, ਚੈੱਕ ਪਾਸ ਆਪਣੀ ਕਰਾਈ ਵੀ ਅਗਲਾ ਕਰਾ ਲੇ।
ਠੀਕ ਆ, ਅਗਲਾ ਤਸੱਲੀ ਕਰਕੇ ਲੈ ਜਾਓ।
ਹਾਂ, ਅੱਗੇ ਸੈਕ ਤੋਂ ਗੱਬਣ ਹੈਗੀ, ਸੈਕਸਰ ਤੋਂ ਆਪ ਹੈਗੀ ਹੈਗੀ ਸਨੋਮੈਨ ਦੀ।
ਠੀਕ ਆ, ਆਪ ਸਨੋਮੈਨ ਦੀ ਹੈ।
ਹਾਂਜੀ ਹਾਂਜੀ, ਸੈਕਸ ਲੱਗਾ।
ਠੀਕ ਆ, ਸੈਕਸ਼ਨ ਲੱਗਿਆ ਵਾ। ਠੀਕ ਆ।
ਆ ਜਾ ਪੁੱਤ।
ਲਓ ਵੀ ਦੋਸਤੋ, ਅੱਗੇ ਤਸੱਲੀ ਤੁਸੀਂ ਕਰਨੀ ਆ। ਕਿੰਨੇ ਟਾਈਮ ਦੀ ਦੱਸਿਆ ਸੀਗਾ?
ਸਵਾ ਤਿੰਨ ਮਹੀਨਿਆਂ ਦੀ।
ਸਵਾ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ ਤੇ ਆਪ ਤੁਸੀਂ ਚੈੱਕ ਕਰਾ ਕੇ ਲਿਜਾ ਸਕਦੇ ਹੋ, ਫਿਰ ਕਿਸੇ ਵੀ ਤਰ੍ਹਾਂ ਦਾ ਕੋਈ ਲਾਂਭਾ ਨਹੀਂ ਰਹਿੰਦਾ ਹੈਗਾ। ਇੱਥੋਂ ਆਦੀ ਫੁੱਲ ਤਸੱਲੀ ਕਰਕੇ ਲੈ ਜਾਓ। ਚੌਦਾਂ ਲੀਟਰ ਦੁੱਧ ਆ ਤੇ ਉਹ ਤੁਸੀਂ ਮਿਣ ਕੇ ਲਿਜਾ ਸਕਦੇ ਹੋ।
ਹਾਂਜੀ, ਸਭ ਕੁਝ ਓਕੇ ਰਿਪੋਰਟ ਹੈ, ਚੁਆਈ ਹੋਈ ਇੱਕ ਨੰਬਰ ਹੈ।
ਥਣਾ ਥੁਣਾ ਨੂੰ ਓਕੇ ਆ।
ਬਾਕੀ ਦੁੱਧ ਆਪਦਾ ਮਿਣ ਕੇ ਫੇਸ ਲੰਬਾਈ ਲਮੂਈ ਬੱਚੀ ਦੀ ਤੇ ਕੱਦ ਕੁੱਦ ਬਹੁਤ ਸੋਹਣਾ ਬੱਚੀ ਦਾ।
ਫੇਸ ਦੇਖ ਸਕਦੇ ਹੋ, ਬਹੁਤ ਸੋਹਣਾ ਹੈਗਾ, ਪ੍ਰਿੰਟ ਬਹੁਤ ਚੰਗਾ ਤੇ ਆਰਡਰ ਸੋਹਣਾ, ਥਣਾ ਦਾ ਸਾਈਜ਼ ਬਹੁਤ ਵਧੀਆ ਹੈਗਾ
ਬਾਕੀ ਦੁੱਧ ਹੁਣ ਸੱਜਰਾਂ ਦੇ ਨੇੜੇ ਲਈ ਫਿਰਦੀ ਆ।
ਤੇ ਬਾਕੀ ਸਾਫ ਸੁਥਰੀ ਆ ਤੇ ਬਾਕੀ ਦੁੱਧ ਵੀ ਚੰਗਾ ਹੈਗਾ।
ਹਾਂਜੀ,
ਤੇ ਤਸੱਲੀ ਇਹਦੀ ਅੱਗੇ ਤੁਸੀਂ ਕਰਨੀ ਹੈ ਤੇ ਚੈੱਕ ਕਰਾ ਕੇ ਤੁਸੀਂ ਲਿਆ ਸਕਦੇ ਹੋ।
ਇਹਦਾ ਆਪਾਂ ਪੈਂਹਠ ਹਜ਼ਾਰ ਰੁਪਏ ਚ ਮਾਨਤਾਨ ਕਰ ਦਾਂਗੇ।
ਪੈਂਹਠ ਚ ਮਾਨ ਮਾਨਤਾਨ ਹੋ ਜੂ ਇਹਦਾ।
ਹਾਂਜੀ,
ਠੀਕ ਆ, ਬੱਚਾ ਤਾਂ ਨਹੀਂ ਹੈਗਾ ਹਨਾ?
ਨਹੀਂ ਬੱਚਾ ਹੈ ਨਹੀਂ।
ਠੀਕ ਆ। ਇਸ ਤੋਂ ਬਾਅਦ ਆ ਗਈ ਜਰਸੀ
ਚੌਥਾ ਨੰਬਰ।
ਚੌਥੇ ਨੰਬਰ ਤੇ, ਇਹਦੀ ਕੀ ਡਿਟੇਲ ਆ ਗਈ?
ਹਾਂਜੀ, ਇਹ ਪਲੂਣ ਸੂਈ ਵੀ ਆ, ਅੱਜ ਨੌਵਾਂ ਕੁ ਦਿਨ ਆ ਮੰਨ ਲਓ ਸੂਈ ਨੂੰ।
ਠੀਕ ਆ।
ਹੁਣ ਬਾਈ ਲੀਟਰ ਦੁੱਧ ਦੇ ਤਿਆਰ ਹੈ।
ਅੱਛਾ, ਬਾਈ ਲੀਟਰ ਤਿਆਰ ਆ ਜਮਾ।
ਟੌਪ ਜਰਸੀ ਆ, ਵਧੀਆ ਜਮਾ ਚੁਆਈ ਦਾ ਇੱਕ ਸੌ ਇੱਕ ਪਰਸੈਂਟ ਜਮਾ ਜਮਾ ਲੈ ਇੱਕ ਆਰਡਰ ਦੀ ਆ।
ਠੀਕ ਆ, ਕੰਡਾ ਲਾ ਕੇ ਲੈ ਜੇ ਕੋਈ। ਠੀਕ ਆ, ਤੇ ਬਾਕੀ ਸਾਫ ਸੁਥਰੀ ਆ ਨਾ। ਤੇ ਬੱਚਾ
ਹਾਂ, ਬਾਕੀ ਬੱਚੀ ਪਲੂਣਾ ਬੱਚਾ ਹੀ ਮਗਰ।
ਮਗਰ ਬੱਚਾ।
ਹਾਂਜੀ
ਠੀਕ ਆ, ਦੰਦੋਂ ਦੇਖੀ ਆ, ਚਾਰ ਦੰਦ ਆ।
ਹਾਂ, ਚੌਕੀ ਚੌਕੀ। ਹਾਂ, ਪਲੂਣ ਸੂਈ ਆ, ਦੁੱਧ ਸਤਾਈ ਅਠਾਈ ਕਿਲੋ ਦੁੱਧ ਪਾ ਦੂ ਬੱਚੀ।
ਲਓ ਵੀ ਦੋਸਤੋ, ਪਿਓਰ ਜਰਸੀ ਆ, ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ ਤੇ ਕੱਦ ਵੀ ਚੰਗਾ ਜਿਸ ਹਿਸਾਬ ਤੇ ਜਰਸੀ ਦਾ ਹੁੰਦਾ। ਬਾਕੀ ਆਰਡਰ ਬਹੁਤ ਚੰਗਾ ਹੈਗਾ ਇਹਦਾ, ਕੰਪੈਕਟ ਆਰਡਰ ਹੈਗਾ।
ਕੱਦ ਤਾਂ ਤੂੰ ਇਹ ਮੰਨ ਲੈ ਫੋਨ ਦੇ ਹਿਸਾਬ ਨਾਲ ਚੈਫ ਵਰਗਾ ਕੱਦ, ਛੋਟੀ ਜਿਹੀ ਨਹੀਂ,
ਬਾਕੀ ਬੈਕ ਨੂੰ ਵੀ ਚੰਗਾ, ਤੇ ਬਾਕੀ ਤੁਹਾਨੂੰ ਤੋਰ ਤੋਂ ਵੀ ਅੰਦਾਜ਼ਾ ਲੱਗਦਾ ਹੋਣਾ ਹਨਾ ਵੀ ਲੱਤਾਂ ਚੌੜੀਆਂ ਕਰ ਕਰ ਤੁਰਦੀ ਹੈ। ਬਾਕੀ ਇਧਰੋਂ ਤੁਸੀਂ ਆਰਡਰ ਦੇਖ ਸਕਦੇ ਹੋ, ਮੂਹਰ ਨੂੰ ਵੀ ਬਹੁਤ ਆ ਤੇ ਥਣਾਂ ਦੇ ਵਿੱਚ ਸਪੇਸ ਵੀ ਬਹੁਤ ਆ। ਥਣਾਂ ਦਾ ਸਾਈਜ਼ ਬਹੁਤ ਵਧੀਆ, ਰੰਗ ਪ੍ਰਿੰਟ ਬਹੁਤ ਵਧੀਆ,
ਇਸ ਵਾਲੀ ਆ। ਚੁਆਈ ਚੂਈ ਵਾਲੀ ਚੰਗੀ, ਇੱਕ ਨੰਬਰ ਚੁਆਈ ਆ, ਠੰਡੀ ਸੀਲ ਹੈ,
ਚੰਗੀ ਸਭੀ ਪਲੀ ਹੈਗੀ, ਪੂਰੀ ਸਾਫ ਸੁਥਰੀ ਸੋਹਣੀ ਜਰਸੀ ਹੈ।
ਮੋਟੀ ਚੁਆਈ ਹੈ। ਹਾਂ
ਤੇ ਬਾਕੀ ਇਹਦੀ ਫੈਟ ਫੂਡ ਵੀ ਚੰਗੀ ਆਉਂਦੀ ਹੈ।
ਹਾਂਜੀ ਹਾਂਜੀ। ਬਾਕੀ ਦੁੱਧ ਉਮੀਦ ਆ ਪੰਜ ਚਾਰ ਕਿਲੋ ਹੋਰ ਵਧਣਾ ਵੱਛੀ ਨੇ।
ਠੀਕ ਹੈ, ਤੇ ਪੂਰੀ ਚੰਗੀ ਜਰਸੀ ਹੈ। ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ, ਜਿੰਨਾ ਦੁੱਧ ਦੱਸਿਆ ਤੇ ਉਹ ਨਾਪ ਦਾ ਤੁਸੀਂ ਤਸੱਲੀ ਕਰਕੇ ਲਿਆ ਸਕਦੇ ਹੋ। ਬਾਕੀ ਦੁੱਧ ਸੇਵਾ ਤੇ ਵੀ ਹੁੰਦਾ, ਦੁੱਧ ਹੋਰ ਵੀ ਵੱਧ ਸਕਦੀ ਹੈ। ਲੈ ਜਾ।
ਮੁੱਲ ਇਹਦਾ ਇੱਕ ਲੱਖ ਤੇ ਪੱਚੀ ਹਜ਼ਾਰ ਹੋਊਗਾ।
ਇੱਕ ਪੱਚੀ ਮਾਨਤਾਨ ਹੋ ਜੂ।
ਹਾਂਜੀ ਹਾਂਜੀ।
ਠੀਕ ਹੈ, ਇੱਕ ਪੱਚੀ ਦੇ ਵਿੱਚ ਦੋਸਤੋ ਮਾਨਤਾਨ ਜ਼ਰੂਰ ਹੋ ਜਾਊਗਾ।
ਆ ਜਾ ਪੁੱਤ।
ਤੇ ਅੱਗੇ ਤਸੱਲੀ ਤੁਸੀਂ ਕਰਨੀ ਹੈ। ਬੱਚਾ ਇਹਦਾ ਬੱਚਾ ਮੂਹਰੇ ਦੇਖ ਸਕਦੇ ਹੋ ਤੁਸੀਂ ਖੜਾ। ਤੇ ਉਸ ਤੋਂ ਬਾਅਦ ਬਈ ਪੰਜਵੇਂ ਨੰਬਰ ਤੇ
ਇਹ ਜਰਸੀ ਦੇ ਵਿੱਚ ਕ੍ਰਾਸ ਆ ਗਈ, ਪੰਜ ਕੁ ਦਿਨ ਦੀ ਸੂਈ ਹੈ, ਮਗਰ ਵੱਛੀ ਹੈ ਤੇ ਬਲੈਕ ਕਲਰ ਦੀ।
ਕ੍ਰਾਸ ਆ ਗਈ ਹੈ ਨਾ। ਕਿੰਨੇ ਦਿਨ ਹੋ ਗਏ?
ਪੰਜ ਕੁ ਦਿਨ ਹੋ ਗਏ ਸੂਈ ਨੂੰ। ਉੱਠ ਪੁੱਤ, ਮਗਰ ਵੱਛੀ ਹੈ ਜੀ।
ਠੀਕ ਹੈ, ਮਗਰ ਬੱਚੀ ਹੈ। ਠੀਕ ਹੈ, ਇਹਦੇ ਮਗਰ ਬੱਚੀ ਦੋਸਤੋ ਤੁਸੀਂ ਦੇਖ ਸਕਦੇ ਹੋ।
ਦੁੱਧ ਇਸ ਟਾਈਮ ਪੰਦਰਾਂ ਕਿਲੋ ਤਿਆਰ ਹੈ।
ਪੰਦਰਾਂ ਲੀਟਰ ਤਿਆਰ ਹੈ।
ਹਾਂ, ਚੋ ਸਕਦਾ ਅਗਲਾ ਜਮਾ ਜਮਾ ਫੁੱਲ ਤਸੱਲੀ ਕਰੇ।
ਠੀਕ ਹੈ, ਤਸੱਲੀ ਕਰਕੇ ਲੈ ਜੇ ਅਗਲਾ। ਠੀਕ ਹੈ, ਕਿਵੇਂ ਆ ਚੋਣ ਜਾਣ ਚ?
ਦੂਜਾ ਸੂਆ ਗਈ, ਇੱਕ ਨੰਬਰ ਚੋਣ ਆ, ਠੰਡੀ ਸੀਲ ਆ, ਬੱਚਾ ਛੱਡਣ ਦੀ ਲੋੜ ਨਹੀਂ।
ਠੀਕ ਹੈ, ਬਿਨ ਬੱਚੇ ਦੀ ਵਲ ਪੈਂਦੀ ਹੈ।
ਹਾਂ, ਬਿਨਾਂ ਬੱਚੇ ਤੋਂ ਨਿਆਣਾ ਪਾਓ ਬਹਿ ਜਾਓ।
ਠੀਕ ਹੈ,
ਦੁੱਧ ਦੇ ਦੂਗੀ ਬਾ ਅਠਾਰਾਂ ਉੱਨੀ ਕਿਲੋ।
ਲਓ ਵੀ ਦੋਸਤੋ, ਜਿੰਨਾ ਦੁੱਧ ਤਿਆਰ ਆ ਉਹ ਤੁਸੀਂ ਆਪਦੀ ਤਸੱਲੀ ਕਰਕੇ ਲਿਆ ਸਕਦੇ ਹੋ। ਕ੍ਰਾਸ ਦੇ ਵਿੱਚ ਪੈਂਦੀ ਹੈ।
ਹਾਂ, ਆ ਜਾ ਪੁੱਤ।
ਤੇ ਰੇਟ ਇਹਦਾ
ਇਹ ਸਤਵੰਜਾ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਸਤਵੰਜਾ ਹਜ਼ਾਰ ਦੇ ਵਿੱਚੋਂ ਤੁਹਾਡਾ ਮਾਣ ਤਾਣ ਹੋ ਜਾਊਗਾ।
ਪਰ ਇੱਕ ਗੱਲ ਹੈ ਵੀ ਮੈਂ ਡੂਢ ਲੱਖ ਵਾਲੀ ਰੀਸ ਨਹੀਂ ਕਰਦੀ ਇਹਦੀ।
ਤੇ ਠੀਕ ਹੈ,
ਬਾਕੀ ਪਿੱਛੇ ਜਾਨਵਰ ਚੰਗਾ, ਜੇ ਮੂਹਰੇ ਗਰਮੀ ਗਰਮੀ ਗੁਰਮੀ ਦੀ ਰੁੱਤ ਤੇ ਸਾਰਾ ਕੁਝ ਇੱਕ ਨੰਬਰ ਰਹੂਗੀ।
ਫੈਟ ਫੈਟ ਵੀ ਵਧੀਆ ਹੋਊ ਇਹਦੀ ਹੈ ਨਾ, ਗਰਮੀ ਨਹੀਂ ਮਨਾਉਂਦੀ, ਬਾਕੀ ਫੈਟ ਚੰਗੀ ਹੋਣੀ ਆ ਨਾ।
ਹਾਂ, ਜਰਸੀ ਤੇ ਸਾਹੀਵਾਲ ਦੇ ਵਿੱਚ ਮਿਕਸ ਆ ਗਈ।
ਠੀਕ ਹੈ,
ਸਾਊ ਸੀਲ ਚੰਗੀ ਆ, ਮਤਾ ਮੁੱਤਾ ਚੰਗਾ, ਨਵਾਂ ਹਾਣਾ, ਬਾਕੀ ਮਗਰ ਜਾਨਵਰ ਚੰਗਾ ਲੈ, ਸੋਹਣਾ ਆਰਡਰ ਪੱਲੇ ਦੀ ਹੈਗੀ ਐ, ਫਿਕਸ ਆਰਡਰ ਆ, ਕੋਈ ਐ ਨਹੀਂ, ਸਭ ਕੁਝ ਓਕੇ ਆ।
ਥਣਾ ਥਣਾ ਨੂੰ ਓਕੇ ਆ।
ਮਹਾਂ ਐਨ ਅਗਲਾ ਭਰਾ ਕੇ ਲਿਜਾਵੇ।
ਫੇਸ ਦੇਖ ਸਕਦੇ ਹੋ ਬਹੁਤ ਸੋਹਣਾ ਗਾ। ਠੀਕ ਹੈ, ਬਾਕੀ ਅਗਲਾ ਤਸੱਲੀ ਕਰਕੇ ਲੈ ਜੇ ਅਗਲਾ।
ਇਹ ਤਾਂ ਥੋੜੇ ਜਿਹੇ ਆਪਣੇ ਨੁਹਾਈ ਨਮੂਈ ਅੱਜ ਸਾਂਝ ਹੀ ਰਹਿੰਦੀ ਆ, ਤਾਂ ਕਰਕੇ ਆ ਸਾਲਾ ਮਾਰਦੀ ਆ ਬੱਚੀ।
ਤੇ ਰੰਗ ਪ੍ਰਿੰਟ ਵੀ ਸੋਹਣਾ ਗਾ,
ਪੂਰੀ ਚੰਗੀ ਚੀਜ਼ ਆ, ਅੱਗੇ ਨੂੰ ਵੀ ਵਧਣ ਵਾਲੀ ਆ।
ਲੈ ਜਾਓ। ਬਾਕੀ ਤੁਹਾਨੂੰ ਥਣ ਦਿਖਾ ਦਿੰਦੇ ਆਪਾਂ, ਮੂਹਰਲੇ ਨਾਲ ਮੂਹਰਲਾ ਇੱਕੋ ਜਿਹਾ ਤੇ ਪਿਛਲੇ ਨਾਲ ਪਿਛਲਾ ਇੱਕੋ ਜਿਹਾ।
ਭਾਅ ਵੀ ਤੋਕੜਾਂ ਦਾ ਆ ਗਿਆ।
ਤੇ ਬਾਕੀ ਤਸੱਲੀ ਤੁਸੀਂ ਕਰਨੀ ਆ।
ਆ ਜਾ ਪੁੱਤ, ਆ ਜਾ, ਆ ਜਾ ਓਏ।
ਉਸ ਤੋਂ ਬਾਅਦ ਬਾਈ ਆਹ ਇਹਦੀ ਕੀ ਡਿਟੇਲ ਆ ਮੱਝ ਦੀ?
ਇਹਦੇ ਪੰਜ ਕੁ ਦਿਨ ਬਾਕੀ ਹੈ, ਤੀਜਾ ਸੂਆ।
ਛੇਵੇਂ ਨੰਬਰ ਤੇ ਪੰਜ ਦਿਨ ਰਹਿੰਦੇ ਆ।
ਹਾਂ, ਪੰਜ ਦਿਨ ਬਾਕੀ ਆ, ਪਤਾ ਫਿਰ ਪਸ਼ੂ ਦਾ ਪਤਾ ਨਹੀਂ ਹੁੰਦਾ, ਡੰਗ ਦਿਹਾੜੀ ਪਹਿਲਾਂ ਮਗਰੋਂ ਵੀ
ਸਹੀ ਗੱਲ ਆ।
ਤਸੱਲੀ ਬਖਸ਼ ਚੀਜ਼ ਆ, ਪੂਰੀ ਇੱਕ ਨੰਬਰ ਹੈ। ਡਾਂਗਾਂ ਜਨਾਲੇ ਦਾ ਝੋਟੀ ਦਾ ਦੁੱਧ ਪੰਦਰਾਂ ਸੋਲਾਂ ਕਿਲੋ ਇੱਕ ਖੁੱਲਾ ਪਾ ਦੂ, ਯਾਨੀ ਕਿ ਚੌਦਾਂ ਕੁ ਲੀਟਰ ਦੁੱਧ ਪਿਛਲੇ ਸੂਏ ਦਾ ਰਿਹਾ।
ਠੀਕ ਹੈ,
ਇੱਥੋਂ ਪਿੰਡੋਂ ਹੀ ਲਈ ਆਪਾਂ, ਲਿਹਾਜ਼ ਵਾਲੇ ਬੰਦੇ ਤੋਂ, ਕੋਈ ਬਾਹਰੋਂ ਨਹੀਂ ਲਈ।
ਠੀਕ ਹੈ,
ਚੁਆਈ ਚੁਈ ਇੱਕ ਨੰਬਰ ਆ, ਕੋਈ ਜੇਰ ਭਾਰ ਦਾ ਆ, ਭਾਰ ਭੂਰ ਦਾ, ਕੋਈ ਭੂਰ ਸਰਲੇ ਦੀ ਗਰੰਟੀ ਆ।
ਠੀਕ ਹੈ। ਲਓ ਵੀ ਦੋਸਤੋ, ਬਾਈ ਦੇ ਦੱਸਣ ਮੁਤਾਬਕ ਇਹ ਤੀਜਾ ਸੂਆ, ਕੱਦ ਕਾਠ ਠੀਕ ਹੈ ਇਹਦਾ, ਜਾਣੀ ਕਿ ਦਰਮਿਆਨੇ ਦੇ ਵਿੱਚ ਹੈ, ਤੇ ਸਿੰਗ ਕੁੰਡੇ ਹੈਗੇ।
ਸਕੀਨੀ ਸਕੂਨੀ ਚੰਗੀ ਹੈ, ਝੋਲੀ ਪੱਲੇ ਦੀ ਇੱਕ ਨੰਬਰ ਹੈ ਝੋਟੀ। ਥੋੜੀ ਜਿਹੀ ਬਸ ਬੰਦੇ ਤੋਂ ਸਾਂਭ ਘੱਟ ਹੋਈ ਵੀ ਆ।
ਬਾਕੀ ਹਾਂ, ਸੰਭਾਲ ਘੱਟ ਹੋਈ ਵੀ ਹੈ ਨਾ।
ਹਾਂ, ਕੂਨੀ ਕਾਨੀ ਬਹੁਤ ਆ, ਗਾਂਗਾਂ ਵਾਂਗੂ ਲੇਵਾ, ਗਾਂਗਾਂ ਵਾਂਗੂ ਚੋਣ ਚਾਣ ਨੂੰ ਜਿਵੇਂ ਮਰਜੀ ਸੀਲ ਸਾਊ ਆ, ਹੱਥ ਹੁੱਥ ਲਾਈ ਚਲੋ, ਕੁਛ ਨਹੀਂ ਕਹਿੰਦੀ ਐ।
ਠੀਕ ਹੈ। ਲਓ ਵੀ ਦੋਸਤੋ, ਇਹ ਗੱਭਣ ਆ ਗਈ, ਕੁਛ ਕੁ ਦਿਨ ਲਿਜਾ ਸਕਦੀ ਹੈ, ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ,
ਹਾਂ, ਬਸ ਹੋ ਸਕਦਾ ਡੰਗ ਦਿਹਾੜੀ ਪਹਿਲਾਂ ਵੀ ਸੂਪਾਂ ਦਾ ਪਸ਼ੂ।
ਉੱਪਰ ਨੀਚੇ ਕਈ ਕੁ ਦਿਨ ਕਈ ਵਾਰੀ ਪਸ਼ੂ ਲੈ ਜਾਂਦਾ। ਬਾਕੀ ਸਿੰਗ ਸੁੰਗ ਕੁੰਡੇ ਹੈਗੇ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਦੀ ਕੰਡੀਸ਼ਨ ਆ ਉਹ ਤੁਹਾਡੇ ਸਾਹਮਣੇ ਆ। ਬਾਕੀ ਥਣ ਤੁਸੀਂ ਦੇਖ ਸਕਦੇ ਹੋ।
ਆ ਜਾ। ਇਹਦਾ ਆਪਾਂ ਇੱਕ ਲੱਖ ਦਸ ਹਜ਼ਾਰ ਰੁਪਏ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ।
ਹਾਂਜੀ
ਇਹਦਾ ਇੱਕ ਲੱਖ ਦਸ ਹਜ਼ਾਰ ਦੇ ਵਿੱਚ ਤੁਹਾਡਾ ਮਾਨਦਾਨ ਹੋ ਜਾਊਗਾ ਤੇ ਬਾਕੀ ਆ ਕੇ ਤਸੱਲੀ ਕਰ ਲਿਓ। ਉਸ ਤੋਂ ਬਾਅਦ ਲਾਸਟ ਦੇ ਝੋਟੀ ਆ ਗਈ ਹੈ ਨਾ, ਇਹ ਤਾਂ ਸੂਈ ਵੀ ਆ।
ਹਾਂਜੀ, ਇਹ ਸੂਈ ਵੀ ਆ, ਅੱਜ ਮੰਨ ਲਓ ਨੌਵਾਂ ਦਸਵਾਂ ਦਿਨ ਸੂਈ ਨੂੰ ਆ, ਬਾਰਾਂ ਲੀਟਰ ਦੁੱਧ ਤਿਆਰ ਹੈ, ਦੂਜਾ ਸੂਆ ਮਗਰ ਕੱਟਾ ਹੈ।
ਠੀਕ ਹੈ, ਠੀਕ ਹੈ, ਮਗਰ ਕੱਟਾ।
ਹਾਂਜੀ,
ਠੀਕ ਹੈ,
ਇਹਦਾ ਇੱਕ ਲੱਖ ਤੇ ਪੰਜ ਹਜ਼ਾਰ ਚੋਂ ਮਾਨਤਾਨ ਹੋ ਜੂ,
ਠੀਕ ਹੈ। ਲਓ ਵੀ ਦੋਸਤੋ,
ਕੋਈ ਇਹਦਾ ਸਵਾ ਲੱਖ ਨਹੀਂ, ਕੋਈ ਡੇਢ ਲੱਖ ਨਹੀਂ,
ਬਾਰਾਂ ਲੀਟਰ ਦੁੱਧ ਤਿਆਰ ਹੈ ਤੇ ਤਸੱਲੀ ਅੱਜ ਤੁਸੀਂ ਫੁੱਲ ਕਰ ਸਕਦੇ ਹੋ।
ਜਮਾ ਚੋ ਕੇ ਤਸੱਲੀ ਕਰ ਸਕਦਾ। ਚੋਣ ਚਾਣ ਦੀ ਇੱਕ ਨੰਬਰ ਹੈ। ਉਹ ਹੱਕ ਪੁੱਤ ਆ ਜਾ।
ਇਹ ਕਿੰਨੇ ਦਾ ਦੱਸਿਆ ਸੀ ਸੂਈ ਨੂੰ?
ਇਹਨੂੰ ਅੱਜ ਨੌਵਾਂ ਦਸਵਾਂ ਦਿਨ ਆ ਬਾਈ।
ਨੌਵਾਂ ਦਸਵਾਂ ਦਿਨ ਸੂਈ ਨੂੰ ਹੈ ਇਹਨੂੰ। ਤੇ ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਪਿੱਠ ਪੁੜੇ ਦੀ ਕੁਆਲਿਟੀ ਚੰਗੀ ਹੈ ਤੇ ਥਣਾਂ ਦਾ ਸਾਈਜ਼ ਵੀ ਵਧੀਆ ਹੈਗਾ,
ਜਿਹੜੇ ਆਪਣੇ ਭਾਅ ਤੂੰ ਐ ਮੰਨ ਲਾ ਵੀ ਇਸ ਭਾਅ ਲੋਕ ਟੋਕਰਾ ਨਹੀਂ ਦਿੰਦੇ, ਸਹੀ ਹੈ ਨਾ ਗੱਲ?
ਵੇਲ ਵੀ ਚੰਗੀ ਆ। ਸਹੀ ਗੱਲ ਆ, ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ।
ਹਾਂ, ਬੱਚੇ ਦਾ ਤਾਂ ਫਿਰ ਮੈਨੇ ਕਰਨੇ ਹੁੰਦਾ।
ਬਾਕੀ ਸਿੰਗ ਸੁੰਗ ਕੁੰਡੇ ਆ ਤੇ ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈ। ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਹੈ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ।
ਆ ਜਾ ਪੁੱਤ,
ਤੇ ਤਕਰੀਬਨ ਸਾਰੇ ਨਗ ਤੁਹਾਨੂੰ ਦਿਖਾਤੇ, ਕੱਲੀ ਕੱਲੀ ਦੀ ਡਿਟੇਲ ਲੈਤੀ।
ਉਹਨੇ ਮਾਰੋ ਬੱਚੀ ਦਾ ਰੱਸਾ ਗਲ ਚ ਪਾਈ ਬੈਠਾ।
ਜਿਹੜਾ ਵੀ ਨਗ ਤੁਹਾਨੂੰ ਪਸੰਦ ਆਉਂਦਾ ਇੱਥੇ ਆ ਜਾਇਓ, ਆਪਦੀ ਫੁੱਲ ਤਸੱਲੀ ਕਰ ਲਿਓ, ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।